तो आज ये लगभग 11 लाख की गाड़ी जो इसको हम गिफ्ट कर रहे हैं, ये नई गाड़ी ले बेटा पकड़ो ये सब, ये अब आज से आपकी है।
ਬੋਲੇ ਸੋ ਨਿਹਾਲ।
तो मैं
ਬਹੁਤ ਭਾਈ ਬਹਿ ਜਾਓ ਭਾਈ, ਆਪੋ ਆਪਣੀ ਗੇਮ ਤੇ ਬਹਿ ਜਾਓ ਯਾਰ।
एक बार ना पहले बिठा दो ਸਾਰੇ ਭਾਈ।
ਬੈਠ ਜਾਓ ਜੀ ਸਾਰੇ। ਆਹ ਦੇਖੋ ਜੀ ਹੱਥ।
ਅੱਜ ਗੋਲਡਨ ਹੱਟ ਵੱਲੋਂ ਜਿਹੜੇ ਡਰਾਈਵਰ ਵੀਰ ਨੇ ਜਿਨ੍ਹਾਂ ਨੂੰ ਪਾਇਲਟ ਦਾ ਖਿਤਾਬ ਦਿੱਤਾ ਗਿਆ, ਅੱਜ ਇੱਕ ਵੀਰ ਦੀ ਜਿਹੜਾ ਇੱਕ ਇਨਾਮ ਕੱਢਿਆ ਗਿਆ, ਸਨਮਾਨ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਾਮ ਸਿੰਘ ਰਾਣਾ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਆ ਕਿ ਇੱਕ ਜਿਹੜਾ ਵੀਰ 7500 ਰੁਪਏ ਤੇ ਨੌਕਰੀ ਕਰਦਾ ਸੀ, ਅੱਜ ਉਸ ਨੂੰ ਇੱਕ ਵੱਡੀ ਗੱਡੀ ਦਾ ਮਾਲਕ ਬਣਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਅੱਜ ਆਪਣੀ ਗੱਡੀ ਦਾ ਮਾਲਕ ਬਣ ਚੁੱਕਿਆ। ਗੱਲਬਾਤ ਵੀ ਕਰ ਲੈਂਦੇ ਹਾਂ।
ਬੋਲੇ ਸੋ ਨਿਹਾਲ।
ਕਰ ਰਹੇ ਅੱਜ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ। ਮੈਂ ਸੋਚਿਆ ਨਹੀਂ ਸੀਗਾ ਵੀ ਮੇਰੇ ਕੋਲ ਵੀ ਗੱਡੀ ਹੋਊਗੀ। ਸੱਚੀ ਅੱਜ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਤੇ ਜਦੋਂ ਜਿਹੜਾ ਇਨਾਮ ਨਿਕਲ ਰਿਹਾ ਸੀ, ਕਾਫੀ ਤੁਸੀਂ ਜਿਹੜਾ ਐਕਸਾਈਟਡ ਵੀ ਸੀਗੇ ਤੇ ਪਰਚੀ ਵੀ ਵਾਪਸ ਜਾ ਰਹੀ ਸੀ, ਕਦੇ ਬਾਹਰ ਆ ਰਹੀ ਸੀ, ਤੇ ਕਿਵੇਂ ਲੱਗ ਰਿਹਾ ਸੀ ਉਦੋਂ? ਨੰਬਰ ਦੇ ਡਿਜਿਟ ਵੀ ਤੁਹਾਨੂੰ ਭੁੱਲ ਗਏ ਸੀ ਆਪਣੇ।
ਮੈਂ ਸੱਚੀ ਬੌਂਦਲ ਗਿਆ ਸੀਗਾ ਇੱਕ ਹਿਸਾਬ ਨਾਲ ਤਾਂ। ਮੈਂ ਉੱਠ ਕੇ ਵੈਸੇ ਜਾਣ ਲੱਗਿਆ ਸੀਗਾ ਜਦੋਂ ਸੈਕਿੰਡ ਪ੍ਰਾਈਜ਼ ਨਿਕਲਿਆ, ਫਿਰ ਮੈਂ ਸੋਚਿਆ ਨਹੀਂ ਵੀ ਮੈਂ ਬੈਠਾ ਰਵਾਂ, ਤੇ ਜਦੋਂ ਮੈਂ ਸੱਚੀ ਆਪਣਾ ਨੰਬਰ ਹੀ ਭੁੱਲ ਗਿਆ ਸੀਗਾ, ਫੋਨ ਨੰਬਰ। ਮੈਨੂੰ ਬਹੁਤ ਜ਼ਿਆਦਾ ਵਧੀਆ।
ਤੇ ਹੁਣ ਗੱਡੀ ਲੈ ਕੇ ਜਾ ਰਹੇ ਹੋ, ਪਹਿਲਾਂ ਕਿੱਥੇ ਜਾਓਗੇ ਸਭ ਤੋਂ
ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਜੀ।
ਅੱਗੇ? ਹੁਣ ਕੀ ਕਰਨਾ ਚਾਹੁੰਦੇ ਹੋ? ਹੁਣ ਗੱਡੀ ਤੁਹਾਡੇ ਕੋਲੇ ਆ ਤੇ ਅਗਲਾ ਹੁਣ ਕੀ ਕਦਮ ਹੋਊਗਾ?
ਵੱਧ ਤੋਂ ਵੱਧ ਆਪਾਂ ਗੋਲਡਨ ਹਾਰਟ 'ਤੇ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਗੋਲਡਨ ਹਾਰਟ 'ਤੇ ਰੁਕੋ ਅਤੇ ਆਪਣਾ ਜੁੜੋ, ਪਰਿਵਾਰ ਬਣਾਓ ਆਪਣਾ, ਗੋਲਡਨ ਹਾਰਟ ਨਾਲ ਜੁੜੋ ਵੱਧ ਤੋਂ ਵੱਧ।
ਰਾਮ ਸਿੰਘ ਰਾਣਾ ਜੀ ਸਾਡੇ ਨਾਲ ਮੌਜੂਦ ਨੇ। ਸਾਰਾ ਇੱਕ ਨਵੀਂ ਸ਼ੁਰੂਆਤ ਕੀਤੀ ਆ ਡਰਾਈਵਰ ਵੀਰਾਂ ਦਾ ਜਿਹੜਾ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ।
भाई जी, हर आदमी मान सम्मान के लिए जीता है। समाज में हर आदमी को मान सम्मान की भूख होती है। रोटी की भूख तो पेट भर लेता है आदमी पेट, लेकिन मान सम्मान, अगर हम किसी को मान सम्मान देंगे तो उसके लिए शायद उससे बढ़ के कुछ नहीं होता। और मेरे को बड़ी खुशी है कि एक 7,500 तनख्वाह वाला भाई जो मतलब इतना, इससे ज़्यादा मेरे को प्राउड फील हो रहा है। अगर किसी गड्डी मालिक की निकलती तो वो उसकी किस्मत थी, लेकिन एक जो असली हकदार परमात्मा है ना, वो पता नहीं किस्मत कब खोल देता है। तो आज ये लगभग 11 लाख की गाड़ी जो इसको हम गिफ्ट कर रहे हैं, ये नई गाड़ी ले बेटा पकड़ो ये सब, ये अब आज से आपकी है।
ਬੋਲੇ ਸੋ ਨਿਹਾਲ।
तो मैं और भाइयों से भी यही अपील करेंगे कि आप अलग नहीं हो। सारा ड्राइवर समाज, सारा भाईचारा हमारा, जितना भी ड्राइवर भाईचारा पूरे इंडिया से मैं अपील करूंगा कि आप गोल्डन हट के साथ जुड़े। इस बार एक गाड़ी निकली है, अगली बार हम इकट्ठी 3 गाड़ी, एक टेम्पो ट्रेवल, एक डिजायर और एक अर्टिगा फिर निकलेगी। तो सभी भाई गोल्डन हट से जुड़े रहें और अपनी किस्मत भी आजमाएं और आपके मान सम्मान में किसी भी तरह की, आपके पूरे परिवार की, आपके मान सम्मान में कोई भी परमात्मा ना करे किसी परिवार के साथ या ड्राइवर भाई के साथ कोई दिक्कत हो जाए, उसके लिए भी गोल्डन हट सदा आपके साथ कंधे से कंधा मिला के खड़ा रहेगा। और सभी भाइयों से यही अपील करेंगे कि ज़्यादा से ज़्यादा
और जैसे ये गाड़ी निकलती है, जैसे सस्ती का होता है, माध्यम जो नाम करवाने की गाड़ी होती है, वो भी क्या आप करवा के देते हैं ये गाड़ी?
नहीं, ये गाड़ी गोल्डन हट के नाम है, लेकिन हम इनसे एफिडेविट लेंगे और एफिडेविट देंगे कि ये हमने गाड़ी इनको गिफ्ट में दी है। हाँ जी,
ਤੇ ਕੀ ਕਹਿਣਾ ਚਾਹੁੰਦੇ ਹੋ ਡਰਾਈਵਰ ਜਿਹੜੇ ਵੀਰ ਨੇ? ਤੇ
ड्राइवर वीरों के लिए एक ही मैसेज है मेरा आज कि आप एक उम्मीद हर आदमी को होती है और आपकी उम्मीद पता नहीं कब हरी हो जाए, तो ज़्यादा से ज़्यादा गोल्डन हट पे रुकें। और सभी भाइयों से यही अपील करेंगे, गोल्डन हट आपका अपना है, किसी और का नहीं है। आप जितना ज़्यादा वहाँ रुकोगे उससे ज़्यादा आपको रिटर्न देगा गोल्डन हट आपके लिए। तो सभी भाइयों से यही अपील करेंगे।
ਗੋਲਡਨ ਹੱਟ ਵੱਲੋਂ ਜਿਹੜਾ ਇੱਕ ਵੱਡਾ ਇਨਾਮ, ਵੱਡਾ ਸਨਮਾਨ ਜਿਹੜਾ ਅੱਜ ਡਰਾਈਵਰ ਵੀਰ ਜਿਨ੍ਹਾਂ ਨੂੰ ਤੁਸੀਂ ਪਾਇਲਟ ਦਾ ਖਿਤਾਬ ਦਿੱਤਾ, ਅੱਜ ਉਹਨਾਂ ਨੂੰ ਇੱਕ ਅਵਾਰਡ ਨਾਲ ਸਨਮਾਨ ਕੀਤਾ।
ਰੱਬ ਤੋਂ ਦੁਆ ਕੀਤੀ ਸੀ। ਭਾਜੀ, ਅੱਜ ਮੈਨੂੰ ਇੰਨੀ ਖੁਸ਼ੀ ਹੈ ਨਾ, ਮੈਂ ਕਈ ਦਿਨਾਂ ਦਾ ਨਾ ਰੱਬ ਨੂੰ ਅਰਦਾਸਾਂ ਕਰ ਰਿਹਾ ਸੀ ਵੀ ਮੇਰੇ ਉਸ ਭਰਾ ਦੀ ਗੱਡੀ ਕੱਢੀ ਜਿਹਦੇ ਕੋਲ ਗੱਡੀ ਹੈ ਨਹੀਂ। ਉਹਨੇ ਕਦੇ ਸੋਚਿਆ ਨਾ ਹੋ ਯਾਰ ਮੇਰੀ ਆਪਣੀ ਗੱਡੀ ਹੋਊਗੀ। ਅੱਜ ਉਹਦੀ ਮੇਰੀ ਰੱਬ ਨੇ ਦੁਆ ਕਬੂਲ ਕੀਤੀ ਹੈ, ਵਾਹਿਗੁਰੂ ਨੇ ਮਿਹਰ ਕੀਤੀ ਹੈ। ਇਹ ਮੁੰਡੇ ਦਾ ਚਿਹਰਾ ਦੇਖੋ ਜੀ,
ਸੱਚੀ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਕੋਲ ਗੱਡੀ।
ਮਤਲਬ ਇਹ ਇੱਕ ਬਹੁਤ ਵੱਡੀ ਚੀਜ਼ ਹੈ। ਉਹ ਜਿਹੜਾ ਭਗਵਾਨ ਆ ਨਾ ਜੀ, ਰੱਬ ਹੈ, ਚਾਹੇ ਆਪਾਂ ਵਾਹਿਗੁਰੂ ਕਹਿ ਲਈਏ, ਚਾਹੇ ਮਾਤਾ ਕਹਿ ਲਈਏ, ਚਾਹੇ ਜੋ ਮਰਜ਼ੀ ਕਹਿ ਲਈਏ, ਜਿਹੜੇ ਮਰਜ਼ੀ ਰੂਪ 'ਚ ਪੂਜ ਲਈਏ, ਜੇ ਆਪਾਂ ਦਿਲੋਂ ਸੋਚਦੇ ਹਾਂ ਨਾ, ਰੱਬ ਉਹਨੂੰ ਪੂਰੀ ਜ਼ਰੂਰ ਕਰਦਾ ਭਰਾ। ਔਰ ਸਾਰੇ ਡਰਾਈਵਰ ਭਰਾਵਾਂ ਨੂੰ ਮੇਰੀ ਅਪੀਲ ਹੈ, ਇਹ ਅੱਜ ਤੁਹਾਡੇ ਲਈ ਸਿਰਫ ਇੱਕ ਕਹਿੰਦੇ ਨਾ ਅਭੀ ਤੋਂ ਇਹ ਅੰਗੜਾਈ ਹੈ, ਆਗੇ ਬਹੁਤ ਬੜੀ ਲੜਾਈ ਹੈ। ਪਤਾ ਨਹੀਂ ਕਿੰਨੇ ਵੀਰਾਂ ਨੂੰ ਇੱਥੇ ਗੱਡੀਆਂ ਮਿਲਣੀਆਂ, ਕਿੰਨੇ ਵੀਰ ਇੱਥੇ ਕਈ ਵਾਰੀ ਗੱਡੀਆਂ ਚਲਾ ਕੇ ਆਉਂਦੇ ਨੇ ਔਰ ਇੱਥੋਂ ਗੱਡੀਆਂ ਲੈ ਕੇ ਜਾਣਗੇ। ਇਹ ਮੇਰਾ ਵਾਅਦਾ ਜੀ ਤੁਹਾਡੇ ਨਾਲ, ਜੇ ਤੁਸੀਂ ਗੋਲਡਨ ਹੱਟ ਨਾਲ ਜੁੜੇ ਰਹੇ। ਸਾਰੇ ਮੈਂ ਡਰਾਈਵਰ ਭਾਈਚਾਰੇ ਨੂੰ ਇਸ ਗੱਲ ਦੀ ਅਪੀਲ ਕਰ ਰਿਹਾ ਕਿ ਡਰਾਈਵਰ ਵੀਰ, ਡਰਾਈਵਰ ਭਾਈਚਾਰਾ 50-50 100-100 ਰੁਪਏ ਦਾ ਲਾਲਚ ਛੱਡ ਦਿਓ, ਜੁੜੋ ਰਾਮ ਸਿੰਘ ਰਾਣਾ ਨਾਲ। ਔਰ ਰਾਮ ਸਿੰਘ ਰਾਣਾ ਤੁਹਾਨੂੰ ਕੱਲਾ ਅਮੀਰ ਦਿਲੋਂ ਨਹੀਂ ਬਣਾਊਗਾ, ਤੁਹਾਨੂੰ ਦੁਨੀਆ 'ਚ, ਸਮਾਜ 'ਚ ਤੁਹਾਡਾ ਨਾਮ ਬੜਾ ਉੱਚਾ ਹੋਊਗਾ। ਸਾਡੀ ਇਹ ਸੋਚ ਹੈ ਔਰ ਇਸ ਸੋਚ ਨੂੰ ਅਸੀਂ ਪੂਰਾ ਕਰਾਂਗੇ।
ਤੇ ਕਦੋਂ ਅਗਲਾ ਜਿਹੜਾ ਸਨਮਾਨ
ਅਗਲਾ ਜੀ ਅੱਜ ਇੱਕ ਗੱਡੀ ਹੈ, ਅਗਲਾ ਤਿੰਨ ਹੋਣੀਆਂ ਜੀ, ਉਹ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਗੱਡੀਆਂ ਹੋਣੀਆਂ, ਵਾਹਿਗੁਰੂ ਜਾਣਦਾ ਜੀ। ਉਹ ਤਾਂ ਸਾਡੀ ਇੱਕ ਸੋਚ ਹੈ, ਸਰਵ ਧਰਮ ਸੇਵਾ ਫਾਊਂਡੇਸ਼ਨ ਦੇ ਨਾਲ ਗੋਲਡਨ ਹੱਟ ਜੁੜ ਕੇ ਪੂਰੇ ਸਮਾਜ ਨੂੰ ਇੱਕ ਨਵਾਂ ਰੂਪ ਦੇਣ ਲਈ, ਇੱਕ ਨਵਾਂ ਸਮਾਜ ਸਥਾਪਿਤ ਕਰਨ ਲਈ ਕੋਸ਼ਿਸ਼ ਕਰ ਰਿਹਾ ਔਰ ਵਾਹਿਗੁਰੂ ਸਾਡੇ ਨਾਲ ਖੜਾ ਹੋਊਗਾ।
ਤੁਹਾਨੂੰ।
ਧੰਨਵਾਦ।
ਤੇ ਇਹਨਾਂ ਨੇ ਡਰਾਈਵਰ ਵੀਰਾਂ ਨੂੰ ਵੀ ਇੱਕ ਮੈਸੇਜ ਦਿੱਤਾ ਕਿ ਵੱਧ ਤੋਂ ਵੱਧ ਜਿਹੜਾ ਗੋਲਡਨ ਹੱਟ ਦੇ ਨਾਲ ਜੁੜੋ ਤੇ ਗੋਲਡਨ ਹੱਟ ਵੱਲੋਂ ਜੋ ਵੀ ਇੱਥੇ ਜਿਹੜੀ ਸਕੀਮ ਲਾਂਚ ਕੀਤੀ ਗਈ ਆ ਉਸ ਦਾ ਵੱਧ ਤੋਂ ਵੱਧ ਫਾਇਦਾ ਲਓ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV। ਚਲੋ।